ਉਹ ਨਹੀਂ ਗਿਆ ਮੇਉਂ ਠੀਕ ਕਰਦਾ ਭਾਈ ਲੰਬ ਆ ਗਿਆ ਸਾਹਮਣੇ ਚੱਲੇ ਮਾੜੇ ਪਾਰੀ ਚਾਹੇ ਡੌਨ ਦਾ ਸਾਥੀ ਨਹੀਂ ਵੀ ਨਹੀਂ ਆਂਦੇ ਮਾ ਤਾਂ ਆਂਦੇ ਆ 2 ਮਿੰਟ ਹੋ ਚੁੱਕੇ ਆ ਗਿਆ ਇਹਦਾ ਕਿੱਥੇ ਰੱਖੀ ਠੀਕ ਇਹਨਾਂ ਨੂੰ ਵੀ ਕਰੀ

दर्शन सिंह कॉल जी टेलर जी ओढ़पुरा लाडी साई वेलफेयर क्लब ਕੋਟ ਕੋ ਬੁਰਾ ਸਿੰਘ ਜੀ ਕਾਲਜ ਮੈਡੀਕਲ ਵਿਖੇ ਇੱਥੇ ਲੰਗਰ ਲਾਇਆ ਇਸ ਰਮਨ ਪ੍ਰਧਾਨ ਜੀ ਹੋਂਦੇ ਕਿਰਪਾ ਨਾਲ ਇਹਨਾਂ ਦੇ ਸਹਿਯੋਗ ਨਾਲ ਰਮਨ ਹੋਂਦੇ ਮੌਜਵਾਨ ਪੀੜੀ ਦੇ ਜਿੰਨੇ ਵੀ ਲੋੜ ਬੰਦੇ ਇੱਥੇ ਕੋਈ ਆਉਂਦਾ ਜਿਹਨੂੰ ਰੋਟੀ ਦੀ ਲੋੜ ਹੈ ਕੋਈ ਚੀਜ਼ ਖੇਚੀ ਦੀ ਲੋੜ ਹੈ ਉਹ ਅਸੀਂ ਹਾਜ਼ਰ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਮੇਗੀ ਨਾਮਾ ਮੇਰਾ ਨਾਮ ਰਮਨ ਕੁਮਾਰ ਹੈ ਜੀ ਕੀ ਚੋਦ ਰਹਾ ਹੈ ਅਸੀਂ ਕੋੜਪੁਰਾ ਤੋਂ ਰਹਿਣ ਵਾਲੇ ਆ ਜੀ ਜਿਸ ਤਰ੍ਹਾਂ ਤੁਸੀਂ ਫਰੀਦਕੋਟ ਪਹੁੰਚਿਓਂ ਔਰ ਮੈਡੀਕਲ ਦੇ ਵਿੱਚ ਲੰਗਰ ਲਗਾਇਆ ਹੈ ਕੀ ਮੁੱਖ ਮਕਸਦ ਹੈ ਤੁਹਾਡਾ ਜੀ ਸਾਡਾ ਕਲੱਬ ਬਣਿਆ ਹੋਇਆ ਜੀ ਬਾਬਾ ਲਾਡੀ ਸਾਈਂ ਵੈਫਰਡ ਕਲੱਬ ਰਜਿਸਟਰਡ ਕੋੜਪੁਰਾ ਤੋਂ ਅਸੀਂ ਹਰ ਹੀ ਮਨ ਦੇ ਤੇ ਲੰਗਰ ਲਗਾਉਂਦੇ ਆ ਜੀ ਸਾਡਾ ਇਹ ਲੰਗਰ ਬੰਦ ਦਾ 20 ਤਰੀਕ ਦਾ ਸੀ ਪਰ ਇਹ ਲੰਗਰ 26 ਤਰੀਕ ਨੂੰ ਲਗਾਇਆ ਅੱਜ ਸਾਡੇ ਸਾਈਂ ਲਾਡੀ ਸ਼ਾ ਸਰਕਾਰ ਉਹਨਾਂ ਦਾ ਬਰਥਡੇ ਆ ਜੀ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਅਸੀਂ ਇਹ ਲੰਗਰ ਲਗਾਇਆ ਜੀ ਮੈਂਬਰਸ ਹੈ ਬੰਨ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਬਹੁਤ ਸਹਿਯੋਗ ਹੈ ਜੀ ਸਾਡੇ ਪ੍ਰਧਾਨ ਸਾਹਿਬ ਰਮਨ ਕੁਮਾਰ ਚਾਵਲਾ ਜੀ ਰੌਣਕੀ ਰਾਮ ਡੈਰੀ ਵਾਲੇ ਔਰ ਸਾਡੇ ਬਹੁਤ ਹੀ ਸਤਿਕਾਰਯੋ ਕਾਜੀ ਟੇਲਰ ਜੀ ਉਹਨਾਂ ਦਾ ਬਹੁਤ ਹੀ ਸਾਨੂੰ ਸਹਿਯੋਗ ਹੈ ਬਹੁਤ ਹੀ ਉਹਨਾਂ ਦੇ ਕਿਰਪਾ ਉਹਨਾਂ ਦੀ ਕਿਰਪਾ ਦੇ ਨਾਲ ਅਸੀਂ ਹਰ ਸਾਲ ਹਰ ਮਹੀਨੇ ਤੇ ਲੰਗਰ ਲਗਾਉਂਦੇ ਆ ਜੀ ਹਾਂ ਜੀ ਕੀ ਨਾਮ ਹੈ ਜੀ ਇਹ ਮੇਰਾ ਨਾਮ ਕਮਲਾ ਕਮਰਾਈ ਇੱਕ ਕੋਟਪਰੇ ਤੋਂ ਆਏ ਜੀ ਜਿਸ ਤਰ੍ਹਾਂ ਤੁਸੀਂ ਕਲੱਬ ਦੇ ਤਰੂ ਜਿਹੜਾ ਹੈਗਾ ਮਰੀਜ਼ਾਂ ਵਾਸਤੇ ਲੰਗਰ ਲੈ ਕੇ ਆਇਆ ਹਾਂਜੀ ਕਿਸ ਤਰ੍ਹਾਂ ਦਾ ਜਿੱਥੇ ਹੈਗਾ ਤੁਹਾਡਾ ਸਹਿਯੋਗ ਆ ਔਰ ਕੀ ਕੀ ਇਸ ਤੋਂ ਇਲਾਵਾ ਕਰਦੇ ਕਰ ਰਹੇ ਉਪਰਾਲੇ ਇਹ ਆ ਜੀ ਸਭ ਤੋਂ ਪਹਿਲਾਂ ਤਾਂ ਤੁਹਾਡੇ ਮਾਧਮ ਨਾਲ ਸਾਈਂ ਲਾਡੀ ਸ਼ਾਈ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਅਸੀਂ ਉਹਨਾਂ ਦੇ ਜਨਮ ਦਿਨ ਦੇ ਮੈਡੀਕਲ ਦੇ ਵਿੱਚ ਲੰਗਰ ਲਗਾ ਰਹੇ ਆ ਜੀ ਸਾਡੇ ਕੋਟੂਪਰੇ ਤੋਂ ਸਾਡੀ ਜੋ ਸੰਸਥਾ ਆ ਮਹੀਨੇਵਾਰ ਲੰਗਰ ਲਗਾਉਂਦੀ ਆ ਜੀ ਉਸੇ ਤਹਿਤ ਅਸੀਂ ਸਾਈਂ ਜੀ ਦੇ ਜਨਮ ਦਿਨ ਤੇ ਅੱਜ ਲੰਗਰ ਲਗਾ ਰਹੇ ਆ ਜੀ ਸਾਡੇ ਪ੍ਰਧਾਨ ਸਾਹਿਬ ਕੋਜੇ ਟੰਕਤਲ ਜੀ ਹੋਰ ਸਾਡੇ ਕੋਟੂਪਰੇ ਦੀਆਂ ਸ਼ਖਸੀਤਾਂ ਜੋ ਸਾਨੂੰ ਸਹਿਯੋਗ ਦਿੰਦੀਆਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਆਰਮਹੀਨਾ ਵਾਰੀ ਤੇ ਲੰਗਰ ਲਗ ਰਹੇ ਨੇ ਜੇਕਰ ਗੱਲ ਕੀਤੀ ਜਾਵੇ ਇਹ ਇਕੱਲਾ ਫੀਰ ਕੋਟ ਨੂੰ ਲੈ ਕੇ ਲੰਗਰ ਲਗਾਇਆ ਜਾਂਦਾ ਹੈ ਹੋਰ ਵੀ ਇਸ ਤਰ੍ਹਾਂ ਦਾ ਕੰਮ ਅਸੀਂ ਜਿੱਥੇ ਜਿੱਥੇ ਜਿੱਦਾਂ ਹੁਣ ਹੜਪੀੜ ਤਾਂ ਤੇ ਜੀ ਜਾਂ ਜਿੱਥੇ ਜਿੱਥੇ ਸਾਡੀ ਟੀਮ ਨੂੰ ਆਵਾਜ਼ ਵਜਦੀ ਹੈ ਸਾਡੇ ਕਲੱਬ ਨੂੰ ਆਵਾਜ਼ ਵਜਦੀ ਹੈ ਜੀ ਕੋਲਜੀ ਟੰਕਲ ਜੀ ਰਮਨ ਪ੍ਰਧਾਨ ਜੀ ਹੋਰ ਸਾਡੇ ਜੋ ਯੂਥ ਦੇ ਮੈਂਬਰ ਨੇ ਜੀ ਅਸੀਂ ਰਲ ਕੇ ਜਿੱਥੇ ਜਿੱਥੇ ਸਾਨੂੰ ਜਿੱਦਾਂ ਜਿੱਦਾਂ ਹੁੰਦਾ ਜੀ ਅਸੀਂ ਉੱਥੇ ਜ਼ਰੂਰ ਜਾਂਦੇ ਨੌਜਵਾਨ ਪੀੜੀ ਜਿਹੜੀ ਨਸ਼ਿਆਂ ਦੇ ਵਿੱਚ ਫਸੀ ਹੋਈ ਹੈ ਕੀ ਮੈਸੇਜ ਦੇਣਾ ਚਾਹੀਦਾ ਉਹਨਾਂ ਨੂੰ ਮੈਸੇਜ ਇਹ ਹੈ ਜੀ ਨੌਜਵਾਨ ਪੀੜੀ ਨੂੰ ਕੀ ਤੁਸੀਂ ਨਸ਼ਿਆਂ ਤੋਂ ਹਟ ਕੇ ਇੱਕ ਆਪਦੀ ਅੱਛੀ ਸੰਸਥਾ ਬਣਾਓ ਚੰਗੇ ਬੰਦੇ ਆਪਦੇ ਨਾਲ ਜੋੜੋ ਕੋਈ ਵੀ ਕੰਮ ਕਰਨਾ ਤੁਸੀਂ ਆਪਦੇ ਵੱਡਿਆਂ ਤੋਂ ਸਲਾਹ ਲੈ ਕੇ ਕਰੋ ਜਿਵੇਂ ਸਾਡੇ ਓਲਜੇ ਟੈਂਕਲ ਜੀ ਹੋਗੇ ਰਵਨ ਪ੍ਰਧਾਨ ਜੀ ਹੋਗੇ ਅਸੀਂ ਇਹਨਾਂ ਦੀ ਰਹਿਨਮਾਈ ਹੇਠ ਇਹ ਉਪਰਾਲੇ ਕਰਦੇ ਆਂ ਜੀ ਅਸੀਂ ਦੇਖੋ ਸਾਡੀ ਓਡੀ ਸੋਚ ਨਹੀਂ ਅਸੀਂ ਉਹਨਾਂ ਕੋਸ਼ਿਸ਼ ਕਰ ਸਕੀਏ ਇਹਨਾਂ ਦੀ ਸੋਚ ਦੇ ਅਕੋਰਡਿੰਗ ਅਸੀਂ ਇਹਨਾਂ ਕੁਝ ਕਰ ਸਕਦੇ ਆਂ ਕੀ ਮੈਸੇਜ ਦੇਣਾ ਚਾਹੀਦਾ ਅਸੀਂ ਮੈਸੇਜ ਇਹ ਦੇਣਾ ਦੇਣਾ ਚਾਹੁੰਦੇ ਆ ਜੀ ਸਾਇੰਜੀ ਦਾ ਜਨਮ ਦਿਨ ਹੈ ਜੀ ਸਾਨੂੰ ਸਾਡੇ ਸਾਰੇ ਮੈਂਬਰਾਂ ਨੂੰ ਬਹੁਤ ਖੁਸ਼ੀ ਹੈ ਜੀ ਇਸੇ ਖੁਸ਼ੀ ਦੇ ਤਹਿਤ ਅਸੀਂ ਲੰਗਰ ਲਗਾਇਆ ਹੈ ਜੀ ਸਾਨੂੰ ਵੇਖ ਕੇ ਸਾਡੇ ਨਾਲ ਹੋਰ ਵੀ ਜੇ ਕੋਈ ਬੰਦੇ ਜੁੜਨਾ ਚਾਹੁੰਦੇ ਆ ਜੀ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜੀ ਸਾਡੇ ਸੰਸਥਾ ਨੂੰ ਕੋਈ ਸਹਾਇਕ ਦੇਣਾ ਚਾਹੁੰਦੇ ਆ ਤਾਂ ਜੀ ਉਹ ਸਾਨੂੰ ਸੰਸਥਾ ਨੂੰ ਸਹਾਇਕ ਦੇ ਸਕਦੇ ਆ